Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਭਗਤ ਕਬੀਰ ਜੀ ਦੇ ਦੋ ਬਹੁਤ ਹੀ ਕਮਾਲ ਦੇ ਸ਼ਲੋਕਾਂ ਤੇ ਗੱਲ ਕਰਾਂਗੇ।
ਹਾਂਜੀ, ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ ਤੇ ਇਹ ਸਾਨੂੰ ਸੋਚਣ ਤੇ ਮਜਬੂਰ ਕਰਦੇ ਨੇ ਕਿ ਜਿਹੜੀ ਜ਼ਿੰਦਗੀ ਦੀ ਦੌੜ ਭੱਜ ਹੈ, ਕੀ ਅਸੀਂ ਉਸ ਵਿੱਚ ਸਭ ਤੋਂ ਕੀਮਤੀ ਚੀਜ਼ ਹੀ ਤਾਂ ਨਹੀਂ ਗਵਾ ਰਹੇ?
ਹਾਂਜੀ।
ਤੇ ਇਹ ਸ਼ਲੋਕ ਅੱਜ ਦੇ ਜ਼ਮਾਨੇ ਤੇ ਬਿਲਕੁਲ ਸਿੱਧੀ ਚੋਟ ਕਰਦੇ ਨੇ। ਮਤਲਬ ਕਬੀਰ ਜੀ ਸੈਂਕੜੇ ਸਾਲ ਪਹਿਲਾਂ ਹੀ ਉਸ ਦੁਵਿਧਾ ਨੂੰ ਸਮਝ ਰਹੇ ਸੀ ਜਿਸ ਵਿੱਚ ਅਸੀਂ ਅੱਜ ਫਸੇ ਹੋਏ ਹਾਂ, ਕਿ ਦੁਨੀਆ 'ਚ ਧਨ ਪਦਾਰਥ ਕਮਾਈਏ ਜਾਂ ਫਿਰ ਆਪਣਾ ਅਧਿਆਤਮਿਕ ਸਕੂਨ।
ਚਲੋ ਫਿਰ ਇਸੇ ਗੰਢ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ।
ਪਹਿਲਾ ਸ਼ਲੋਕ ਨੰਬਰ 13।
ਹਾਂਜੀ।
ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ। ਗੱਲ ਬਹੁਤ ਸਾਫ਼ ਹੈ ਨਾ, ਕਿ ਦੁਨਿਆਵੀ ਚੀਜ਼ਾਂ ਪਿੱਛੇ ਭੱਜ ਕੇ, ਦੁਨੀ ਸਿਉ, ਇਨਸਾਨ ਨੇ ਆਪਣਾ ਦੀਨ, ਯਾਨੀ ਆਪਣਾ ਅਸਲ ਧਰਮ, ਆਪਣਾ ਰੱਬੀ ਮਾਰਗ ਉਹ ਗਵਾ ਲਿਆ, ਦੀਨ ਗਵਾਇਆ।
ਹਾਂਜੀ, ਤੇ ਅੰਤ ਵਿੱਚ ਇਹ ਦੁਨਿਆਵੀ ਚੀਜ਼ਾਂ ਨਾਲ ਵੀ ਨਹੀਂ ਜਾਣੀ, ਦੁਨੀ ਨ ਚਾਲੀ ਸਾਥ।
ਬਿਲਕੁਲ।
ਇਸੇ ਗੱਲ ਨੂੰ ਅਗਲੀ ਤੁਕ ਇੱਕ ਬਹੁਤ ਹੀ, ਕਿਵੇਂ ਕਹਾਂ, ਇੱਕ ਡੂੰਘੀ ਤਸਵੀਰ ਨਾਲ ਪੇਸ਼ ਕਰਦੀ ਏ। ਪਾਏ ਕੁਹਾੜਾ ਮਾਰਿਆ, ਗਾਫਿਲ ਆਪਣੇ ਹਾਥ। ਇੱਥੇ ਗਾਫਿਲ ਸ਼ਬਦ ਦਾ ਮਤਲਬ ਸਿਰਫ ਲਾਪਰਵਾਹ ਹੋਣਾ ਨਹੀਂ ਹੈ। ਇਸ ਦਾ ਅਰਥ ਹੈ ਇੱਕ ਅਜਿਹੀ ਅਵਸਥਾ, ਇੱਕ ਅਜਿਹੀ ਬੇਖਬਰੀ ਜਿੱਥੇ ਬੰਦੇ ਨੂੰ ਆਪਣਾ ਅਸਲ ਮਕਸਦ ਹੀ ਭੁੱਲਿਆ ਹੋਇਆ ਹੈ। ਇਹ ਤਾਂ ਇੰਜ ਹੈ ਜਿਵੇਂ ਕੋਈ ਨੀਂਦ ਵਿੱਚ ਤੁਰ ਰਿਹਾ ਹੋਵੇ।
ਤਾਂ ਫਿਰ ਮਤਲਬ ਇਹ ਜਿਹੜਾ ਆਪਣੇ ਹੱਥੀਂ ਆਪਣੇ ਪੈਰ ਤੇ ਕੁਹਾੜਾ ਮਾਰਨਾ, ਪਾਏ ਕੁਹਾੜਾ ਮਾਰਿਆ, ਇਹ ਕੋਈ ਬਾਹਰੀ ਸਜ਼ਾ ਨਹੀਂ ਹੈ, ਸਗੋਂ ਇਹ ਸਾਡੇ ਆਪਣੇ ਹੀ ਫੈਸਲਿਆਂ ਦਾ ਨਤੀਜਾ ਹੈ।
ਬਿਲਕੁਲ ਸਿੱਧਾ ਨਤੀਜਾ ਹੈ। ਅਸੀਂ ਖੁਦ ਹੀ ਆਪਣੇ ਹੱਥ ਆਪਣੇ ਨੁਕਸਾਨ ਦੇ ਜ਼ਿੰਮੇਵਾਰ ਹਾਂ, ਕਿਉਂਕਿ ਅਸੀਂ ਜਾਗਦੇ ਹੋਏ ਵੀ ਇੱਕ ਤਰ੍ਹਾਂ ਨਾਲ ਸੁੱਤੇ ਪਏ ਹਾਂ। ਨੁਕਸਾਨ ਬਾਹਰੋਂ ਨਹੀਂ ਆ ਰਿਹਾ, ਇਹ ਤਾਂ ਅੰਦਰ ਦੀ ਬੇਖਬਰੀ ਤੋਂ ਪੈਦਾ ਹੋ ਰਿਹਾ ਹੈ। ਕਬੀਰ ਜੀ ਬਹੁਤ ਹੀ ਮਤਲਬ ਵਿਅਕਤੀਗਤ ਪੱਧਰ ਤੇ ਗੱਲ ਕਰ ਰਹੇ ਨੇ। ਬੰਦਾ ਸੋਚਦਾ ਕਿ ਉਹ ਦੌਲਤ ਇਕੱਠੀ ਕਰ ਰਿਹਾ, ਪਰ ਅਸਲ 'ਚ ਉਹ ਆਪਣਾ ਆਪ ਗਵਾ ਰਿਹਾ। ਇਹ ਜਿਹੜੀ ਸਵੈ ਵਿਨਾਸ਼, ਸੈਲਫ ਡਿਸਟਰਕਸ਼ਨ ਦੀ ਤਸਵੀਰ ਹੈ, ਬਹੁਤ ਦਮਦਾਰ ਹੈ ਤੇ ਸੋਚਣ ਵਾਲੀ ਗੱਲ ਹੈ ਕਿ ਜਦੋਂ ਪੂਰਾ ਸਮਾਜ ਹੀ ਅਜਿਹੇ ਲੋਕਾਂ ਨਾਲ ਭਰ ਜਾਵੇ ਤਾਂ ਉਹ ਦੁਨੀਆ ਕਿਹੋ ਜਿਹੀ ਦਿਸੇਗੀ। ਸ਼ਾਇਦ ਇਸੇ ਦਾ ਜਵਾਬ ਕਬੀਰ ਜੀ ਅਗਲੇ ਸ਼ਲੋਕ ਵਿੱਚ ਦਿੰਦੇ ਨੇ। ਕਬੀਰ ਜੀ ਸ਼ਲੋਕ 14 ਵਿੱਚ ਆਪਣਾ ਨਜ਼ਰੀਆ ਥੋੜਾ ਵੱਡਾ ਕਰਦੇ ਨੇ। ਉਹ ਕਹਿੰਦੇ ਨੇ, ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਏ। ਯਾਨੀ ਮੈਂ ਜਿੱਥੇ ਵੀ ਗਿਆ, ਜਹ ਜਹ ਹਉ ਫਿਰਿਓ, ਹਰ ਥਾਂ ਵੱਡੇ ਵੱਡੇ ਕੌਤਕ ਦੇਖੇ, ਤਮਾਸ਼ੇ, ਮੇਲੇ, ਮੌਜ ਮਸਤੀ, ਕੌਤਕ ਠਾਉ ਠਾਏ।
ਪਰ ਕੀ ਇਹ ਮੌਜ ਮਸਤੀ ਗਲਤ ਹੈ? ਮਤਲਬ ਕਿ ਕਬੀਰ ਜੀ ਕਹਿ ਰਹੇ ਨੇ ਕਿ ਇਹ ਸਾਰੀਆਂ ਖੁਸ਼ੀਆਂ ਛੱਡ ਦਈਏ, ਜਾਂ ਫਿਰ ਇੱਥੇ ਕੋਈ ਹੋਰ ਡੂੰਘੀ ਗੱਲ ਹੈ ਕਿ ਅਸਲ ਵਿੱਚ ਕਿਸੇ ਥਾਂ ਨੂੰ ਵਸਦਾ ਕੀ ਬਣਾਉਂਦਾ?
ਇਹੀ ਤਾਂ ਸਭ ਤੋਂ ਦਿਲਚਸਪ ਵਿਚਾਰ ਹੈ। ਇਸ ਦਾ ਜਵਾਬ ਉਹ ਅਗਲੀ ਤੁਕ ਵਿੱਚ ਦਿੰਦੇ ਨੇ। ਇੱਕ ਰਾਮ ਸਨੇਹੀ ਬਾਹਰਾ, ਉਜਨ ਮੇਰੇ ਪਾਏ।
ਉਹ ਕਹਿ ਰਹੇ ਨੇ ਕਿ ਜਿੱਥੇ ਰੱਬ ਨੂੰ ਪਿਆਰ ਕਰਨ ਵਾਲਾ ਕੋਈ ਨਹੀਂ, ਇੱਕ ਰਾਮ ਸਨੇਹੀ ਬਾਹਰਾ, ਮੇਰੀ ਨਜ਼ਰ ਵਿੱਚ ਉਹ ਥਾਂ ਉੱਜੜ ਹੈ। ਉੱਜਰ ਮੇਰੇ ਭਾਏ, ਭਾਵੇਂ ਉੱਥੇ ਕਿੰਨੇ ਵੀ ਵੱਡੇ ਕੌਤਕ ਤਮਾਸ਼ੇ ਕਿਉਂ ਨਾ ਲੱਗੇ ਹੋਣ।
ਵਾਹ, ਇਹ ਤਾਂ ਅੱਜ ਦੇ ਸੋਸ਼ਲ ਮੀਡੀਆ ਵਰਗਾ ਹੈ, ਨਾ? ਘੰਟਿਆਂ ਬੱਧੀ ਸਕਰੋਲ ਕਰਦੇ ਰਹੋ, ਹਜ਼ਾਰਾਂ ਕੌਤਕ ਦੇਖੋ, ਰੀਲਾਂ ਵੇਖੋ, ਪਾਰਟੀਆਂ, ਛੁੱਟੀਆਂ, ਜਸ਼ਨ ਦੀਆਂ ਫੋਟੋਆਂ ਵੇਖੋ, ਪਰ ਅਖੀਰ ਵਿੱਚ ਇੱਕ ਖਾਲੀਪਣ ਮਹਿਸੂਸ ਹੁੰਦਾ ਹੈ। ਉਹੀ ਖਾਲੀਪਣ ਹੀ ਅਸਲ ਉੱਜੜ ਹੈ ਜਿਸ ਦੀ ਗੱਲ ਕਬੀਰ ਜੀ ਕਰ ਰਹੇ ਨੇ।
ਵਾਹ, ਇਹ ਤਾਂ ਸਾਡੇ ਤਰੱਕੀ ਦੇ ਮਾਡਰਨ ਵਿਚਾਰਾਂ ਨੂੰ ਪੂਰੀ ਤਰ੍ਹਾਂ ਉਲਟਾ ਦਿੰਦਾ ਹੈ। ਮਤਲਬ ਇੱਕ ਸ਼ਹਿਰ ਜੋ ਵੱਡੀਆਂ ਇਮਾਰਤਾਂ, ਮਾਲ, ਤਮਾਸ਼ਿਆਂ, ਕੌਤਕਾਂ ਨਾਲ ਭਰਿਆ ਹੋਏ, ਕਬੀਰ ਜੀ ਦੀ ਨਜ਼ਰ ਵਿੱਚ ਉਹ ਇੱਕ ਰੂਹਾਨੀ ਮਾਰੂਥਲ ਹੈ, ਉੱਜੜ ਹੈ। ਉਹ ਸਾਨੂੰ ਖੁਸ਼ਹਾਲੀ ਨੂੰ ਮਾਪਣ ਦਾ ਇੱਕ ਨਵਾਂ ਹੀ ਪੈਮਾਨਾ ਦੇ ਰਹੇ ਨੇ।
ਬਿਲਕੁਲ, ਉਹ ਅਸਲ ਦੌਲਤ ਦੀ ਪਰਿਭਾਸ਼ਾ ਹੀ ਬਦਲ ਰਹੇ ਨੇ। ਅਸਲ ਰੌਣਕ ਬਾਹਰੀ ਸ਼ੋਰ ਸ਼ਰਾਬੇ ਵਿੱਚ ਨਹੀਂ, ਸਗੋਂ ਅੰਦਰੂਨੀ ਜੁੜਾਅ ਵਿੱਚ ਹੈ, ਤੇ ਜਿੱਥੇ ਜੁੜਾਅ ਨਹੀਂ, ਉੱਥੇ ਭੀੜ ਵਿੱਚ ਵੀ ਇਕੱਲਤਾ ਹੈ, ਤੇ ਉਹ ਥਾਂ ਉੱਜੜ ਹੈ।
ਤਾਂ ਫਿਰ ਸੰਖੇਪ ਵਿੱਚ ਕਹੀਏ ਤਾਂ ਕਬੀਰ ਜੀ ਸਾਨੂੰ ਚੇਤਾਵਨੀ ਦੇ ਰਹੇ ਨੇ ਕਿ ਦੁਨਿਆਵੀ ਚੀਜ਼ਾਂ ਪਿੱਛੇ ਆਪਣਾ ਅਧਿਆਤਮਕ ਕੇਂਦਰ ਗਵਾਉਣਾ ਇੱਕ ਘਾਟੇ ਦਾ ਸੌਦਾ ਹੈ। ਪਹਿਲਾਂ ਵਿਅਕਤੀਗਤ, ਪਰਸਨਲ ਪੱਧਰ ਤੇ, ਤੇ ਫਿਰ ਸਮੂਹਕ, ਸੋਸ਼ਲ ਤੌਰ ਤੇ ਵੀ।
ਹਾਂਜੀ, ਤੇ ਅਸਲ ਖੁਸ਼ਹਾਲੀ ਪਰਮਾਤਮਾ ਦੇ ਪ੍ਰੇਮ ਵਿੱਚ ਹੈ। ਇਸ ਤੋਂ ਬਿਨਾਂ ਸਭ ਕੁਝ ਮਤਲਬ ਸੁੰਨਾ ਹੈ। ਤੇ ਸਾਨੂੰ ਅੱਜ ਲਈ ਇੱਕ ਬਹੁਤ ਵੱਡੇ ਸਵਾਲ ਨਾਲ ਛੱਡ ਜਾਂਦਾ ਹੈ। ਅਜੋਕੇ ਸੰਸਾਰ ਵਿੱਚ ਜਿੱਥੇ ਹਰ ਪਾਸੇ ਧਿਆਨ ਭਟਕਾਉਣ ਵਾਲੇ ਅਣਗਿਣਤ ਕੌਤਕ ਨੇ, ਨੈਟਫਲਿਕਸ ਤੋਂ ਲੈ ਕੇ ਇੰਸਟਾਗ੍ਰਾਮ ਤੱਕ, ਕੋਈ ਇਹ ਕਿਵੇਂ ਪਛਾਣੇ ਕਿ ਅਸਲ ਵਿੱਚ ਕੀਮਤੀ ਕੀ ਹੈ ਤੇ ਕੀ ਸਿਰਫ ਇੱਕ ਅਸਥਾਈ ਤਮਾਸ਼ਾ ਹੈ?
ਹਾਂਜੀ, ਇਹਨਾਂ ਵਿਚਾਰਾਂ ਨਾਲ ਹੀ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।